ਐਵਰੀਵਨ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਕਰਾਂਗੇ ਰੁੱਖਾਂ ਦਾ ਮਹੱਤਵ ਲੇਖ, ਜਾਂ ਆਪਾਂ ਬੋਲ ਸਕਦੇ ਹਾਂ ਰੁੱਖਾਂ ਦੇ ਲਾਭ। ਪਹਿਲਾ ਕੀ ਹੈ? ਰੁੱਖ ਸਾਡੇ ਜੀਵਨ ਦਾ ਜ਼ਰੂਰੀ ਅੰਗ ਹਨ। ਇਹਨਾਂ ਦਾ ਸਾਡੇ ਜੀਵਨ ਵਿੱਚ ਬਹੁਤ ਹੀ ਮਹੱਤਵ ਹੈ। ਅਸੀਂ ਇਹਨਾਂ ਤੋਂ ਬਿਨਾਂ ਜਿੰਦਾ ਨਹੀਂ ਰਹਿ ਸਕਦੇ, ਕਿਉਂਕਿ ਸਾਨੂੰ ਇਹ ਆਕਸੀਜਨ ਦਿੰਦੇ ਹਨ, ਜਿਹਨੂੰ ਆਪਾਂ ਪ੍ਰਾਣ ਵਾਯੂ ਬੋਲਦੇ ਹਾਂ। ਇਹ ਸਾਡੇ ਲਈ ਬਹੁਤ ਹੀ ਲਾਭਦਾਇਕ ਹਨ। ਇਹਨਾਂ ਤੋਂ ਸਾਨੂੰ ਕਈ ਤਰ੍ਹਾਂ ਦੀਆਂ ਚੀਜ਼ਾਂ ਮਿਲਦੀਆਂ ਹਨ, ਜੋ ਸਾਡੀਆਂ ਲੋੜਾਂ ਨੂੰ ਪੂਰੀਆਂ ਕਰਦੇ, ਜੋ ਸਾਡੀ ਇਹ ਚੀਜ਼ਾਂ ਜਿਹੜੀ ਮਿਲਦੀਆਂ, ਸਾਡੀ ਲੋੜਾਂ ਨੂੰ ਪੂਰੀਆਂ ਕਰਦੀਆਂ ਹਨ। ਜਿਹੜੀ ਆਪਣੀ ਬੇਸਿਕ ਨੀਡ ਹੁੰਦੀਆਂ ਵਾ, ਜੋ ਆਪਾਂ ਨੂੰ ਰੋਜ਼ ਚਾਹੀਦੀਆਂ ਹੁੰਦੀਆਂ, ਇਹਨਾਂ ਤੋਂ ਮਿਲ ਜਾਂਦੀਆਂ। ਇਸ ਤੋਂ ਸਾਨੂੰ ਕਈ ਤਰ੍ਹਾਂ ਦੀ ਲੱਕੜੀ ਮਿਲਦੀ ਹੈ, ਜਿਹੜੀ ਕਿ ਆਪਾਂ ਨੂੰ ਫਰਨੀਚਰ, ਕਾਗਜ਼ ਬਣਾਉਣ ਅਤੇ ਬਾਲਣ ਦੇ ਕੰਮ ਆਉਂਦੀ ਹੈ। ਇਸ ਤੋਂ ਸਾਨੂੰ ਕਈ ਤਰ੍ਹਾਂ ਦੀ ਜੜੀ ਬੂਟੀ ਅਤੇ ਕਈ ਤਰ੍ਹਾਂ ਦੀਆਂ ਦਵਾਈਆਂ ਵੀ ਮਿਲਦੀਆਂ ਹਨ। ਇਹ ਮੀਂਹ ਲਿਆਉਣ ਲਈ ਵੀ ਬਹੁਤ ਸਹਾਇਤਾ ਕਰਦੇ ਹਨ। ਇਹ ਸਾਨੂੰ ਫੁੱਲ, ਫਲ ਅਤੇ ਸਬਜ਼ੀਆਂ ਦਿੰਦੇ ਹਨ। ਇਹ ਕਈ ਤਰ੍ਹਾਂ ਦੇ ਜੀਵਾਂ ਦਾ ਘਰ ਵੀ ਹਨ। ਇਹ ਸਾਨੂੰ ਠੰਡੀ ਛਾਂ ਵੀ ਦਿੰਦੇ ਹਨ। ਇਹ ਹਵਾ ਨੂੰ ਸ਼ੁੱਧ ਜਾਂ ਸਾਫ਼ ਵੀ ਕਰਦੇ ਹਨ, ਦੋਨਾਂ 'ਚੋਂ ਇੱਕ ਲਿਖ ਸਕਦੇ ਹਾਂ। ਇਹ ਮਿੱਟੀ ਦੇ ਕਟਾਵ ਨੂੰ ਵੀ ਰੋਕਦੇ ਹਨ। ਰੁੱਖ ਸਾਡੇ ਮਿੱਤਰ ਹਨ। ਇਹ ਸਾਡੀ ਧਰਤੀ ਨੂੰ ਹਰਾ ਭਰਾ ਕਰਦੇ ਹਨ, ਇਸ ਲਈ ਇਹਨਾਂ ਨੂੰ ਗਰੀਨ ਗੋਲਡ ਵੀ ਕਿਹਾ ਜਾਂਦਾ ਹੈ। ਸਾਨੂੰ ਇਹਨਾਂ ਨੂੰ ਕੱਟਣਾ ਨਹੀਂ ਚਾਹੀਦਾ। ਇਹ ਧਰਤੀ ਦੇ ਤਾਪਮਾਨ ਨੂੰ ਵਧਣ ਤੋਂ ਵੀ ਰੋਕਦੇ ਹਨ। ਜੇ ਅਸੀਂ ਇਹਨਾਂ ਨੂੰ ਬਹੁਤ ਜ਼ਿਆਦਾ ਕੱਟਾਂਗੇ, ਇਸ ਨਾਲ ਸਾਡੀ ਧਰਤੀ ਦਾ ਸੰਤੁਲਨ ਵਿਗੜ ਸਕਦਾ ਹੈ। ਇਸ ਲਈ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਰੁੱਖ ਲਗਾਉਣੇ ਚਾਹੀਦੇ ਹਨ, ਤਾਂ ਜੋ ਭਵਿੱਖ ਵਿੱਚ ਸਾਨੂੰ ਕਿਸੇ ਕਿਸਮ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਰੁੱਖਾਂ ਦੀ ਇੰਨੀ ਮਹੱਤਤਾ ਹੋਣ ਦੇ ਬਾਵਜੂਦ ਵੀ ਅਸੀਂ ਆਪਣੇ ਨਿੱਜੀ ਹਿੱਤਾਂ ਦੀ ਪੂਰਤੀ ਲਈ ਅੰਨ੍ਹੇਵਾਹ ਕਟਾਈ ਕਰ ਰਹੇ ਹਨ, ਜੋ ਕਿ ਗਲਤ ਹੈ। ਇਹ ਗੱਲ ਸਹੀ ਕਿਸੇ ਨੇ ਕਹੀ ਹੈ, "ਰੁੱਖ ਲਗਾਓ, ਧਰਤੀ ਬਚਾਓ।" ਅਸੀਂ ਵੱਧ ਤੋਂ ਵੱਧ ਰੁੱਖ ਲਗਾ ਕੇ ਅਸੀਂ ਆਪਣੀ ਧਰਤੀ ਨੂੰ ਬਚਾ ਸਕਦੇ ਹਾਂ। ਇੱਥੇ ਆਪਣਾ ਲੇਖ ਖਤਮ ਹੁੰਦਾ ਹੈ। ਤਾਂ ਤੁਸੀਂ ਜ਼ਰੂਰ ਮੈਨੂੰ ਸਪੋਰਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ। ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇਹ ਮੈਂ ਹਿੰਦੀ ਅਤੇ English ਵਿੱਚ ਵੀ ਐਸੇ ਦਾ ਪਾਇਆ ਹੋਇਆ ਹੈ, ਜਿਹਦੇ 'ਤੇ ਮੈਨੂੰ ਤੁਹਾਡਾ ਬਹੁਤ ਸਪੋਰਟ ਮਿਲਿਆ ਹੈ। ਪੰਜਾਬੀ 'ਚ ਵੀ ਤੁਸੀਂ ਮੈਨੂੰ ਵੱਧ ਤੋਂ ਵੱਧ ਸਪੋਰਟ ਕਰੋ, ਤਾਂ ਕਿ ਮੈਂ ਤੁਹਾਡੇ ਲਈ ਹੋਰ ਵੀ ਈਜ਼ੀ ਤੋਂ ਈਜ਼ੀ ਐਸੇ, ਲੈਟਰ ਲੈ ਕੇ ਆਵਾਂ ਹਿੰਦੀ, ਪੰਜਾਬੀ, English ਵਿੱਚ।
ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ, ਤਾਂ ਤੁਸੀਂ ਵੱਧ ਤੋਂ ਵੱਧ ਇਹਨੂੰ ਸਪੋਰਟ ਕਰਨਾ ਹੈ ਤਾਂ ਕਿ ਮੈਂ ਹੋਰ ਵੀ ਪੰਜਾਬੀ 'ਚ ਵਧੀਆ ਵਧੀਆ ਐਸੇ ਲੈ ਕੇ ਆਵਾਂ। ਪਹਿਲਾਂ ਮੈਂ ਹਿੰਦੀ ਤੇ English 'ਚ ਲਿਖੇ ਹੋਏ ਹੈ, ਪੰਜਾਬੀ 'ਚ ਹੁਣ ਹੀ ਲਿਖਣੇ ਸ਼ੁਰੂ ਕੀਤੇ ਹੈ, ਪਰ ਮੈਨੂੰ ਤੁਹਾਡਾ ਸਪੋਰਟ ਬਹੁਤ ਮਿਲ ਰਿਹਾ ਹੈ, ਤਾਂ ਮੈਂ ਹੋਰ ਵੀ ਐਸੇ ਲੈ ਕੇ ਆਉਂਗੀ ਈਜ਼ੀ ਤੋਂ ਈਜ਼ੀ। ਪਲੀਜ਼ ਤੁਸੀਂ ਸਪੋਰਟ ਕਰੋ। Thank you.